ਸਤਿ ਸ਼੍ਰੀ ਅਕਾਲ ਜੀ। ਪਿੰਡਾਂ ਵਿੱਚੋਂ ਪਿੰਡ, ਜਿਵੇਂ ਤੁਹਾਨੂੰ ਪਤਾ ਪੰਜਾਬ ਦੇ ਹਰ ਇੱਕ ਸੋਹਣੇ ਪਿੰਡਾਂ ਦੇ ਵਿੱਚ ਜਾਂਦੇ ਹਾਂ। ਸੋ ਪੰਜਾਬ ਦੀਆਂ ਗੱਲਾਂ, ਕੁਝ ਬੋਹੜਾਂ ਦੀਆਂ, ਕੁਝ ਸੱਥਾਂ ਦੀਆਂ, ਕੁਝ ਖੇਤਾਂ ਦੀਆਂ, ਕੁਝ ਵੱਟਾਂ ਦੀਆਂ, ਕਿ ਕੁਝ ਬੋਹੜਾਂ ਦੀਆਂ, ਕੁਝ ਵੱ- ਸੱਥਾਂ ਦੀਆਂ, ਕੁਝ ਖੇਤਾਂ ਦੀਆਂ, ਕੁਝ ਵੱਟਾਂ ਦੀਆਂ, ਕੁਝ ਖੂਹਾਂ ਦੀਆਂ, ਕੁਝ ਟਿੰਡਾਂ ਦੀਆਂ। ਆਜੋ ਦੋਸਤੋ, ਗੱਲਾਂ ਕਰਦੇ ਹਾਂ ਪੰਜਾਬ ਦੇ ਸੋਹਣੇ ਪਿੰਡਾਂ ਦੀਆਂ। ਸੋ ਸਤਿ ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤਾਂ ਧੰਨਵਾਦ, ਤੁਸੀਂ ਸਮਾਂ ਦਿੱਤਾ ਸਾਨੂੰ ਜੀ। ਅਸੀਂ ਪਹੁੰਚੇ ਹਾਂ ਜੀ ਪਿੰਡਾਂ ਵਿੱਚੋਂ ਪਿੰਡ ਦੀ ਤੇ ਪਿੰਡ ਬਹਿਣੀਵਾਲ, ਜ਼ਿਲ੍ਹਾ ਬਠਿੰਡਾ ਜੀ।
ਮਾਨਸਾ।
ਜ਼ਿਲ੍ਹਾ ਮਾਨਸਾ ਜੀ, ਮੇਨ ਸਾਥ ਦੇ ਵਿੱਚ ਹੀ।
ਮਾਨਸਾ ਦੀ ਮੇਨ ਸੱਥ ਦੇ ਵਿੱਚ,
ਬਾਪੂ ਵਰਗਿਆਂ ਨਾਲ ਕਹਿੰਦਾ ਨਾਜਰਾ ਲਾਸ਼ ਸੀਪ ਦੀ ਬਾਜੀ ਸੱਥਾਂ ਖਾਲੀ ਹੋ ਚਲੀ।
ਤਾਸ਼ ਵੀ ਹੈਗੀ ਕੋਲੇ ਬਾਜੀ ਲਾਣੀ ਆ ਤਾਂ।
ਠੀਕ ਹੈ ਜੀ।
ਹਾਂ,
ਤੇ ਬਾਪੂ ਜੀ, ਆਪਣੇ ਪਿੰਡ ਬਹਿਣੀਵਾਲ ਦਾ ਕੀ ਇਤਿਹਾਸ ਹੈ ਜੀ, ਕਿੰਨੀ ਕੁ ਆਬਾਦੀ ਹੈ ਜੀ, ਥੋੜਾ ਦੱਸ ਦਾਂ ਵੀ ਚਾਨਣਾ ਪਾ ਦਿਓ।
ਇਹ ਜੀ ਸਾਡੇ ਪਿੰਡ ਦੀ ਆਬਾਦੀ ਯਾਨੀ ਕਿ ਪਹਿਲਾਂ ਤੁਹਾਨੂੰ ਦੱਸਦੇ ਹਾਂ ਵੀ ਉਨੱਤੀ ਸੌ ਦੇ ਏਟੇ ਪੇਟੇ ਵੋਟ ਹੈ।
ਠੀਕ ਹੈ ਜੀ,
ਹੁਣ ਤੁਸੀਂ ਥੋੜ੍ਹਾ ਜਿਹਾ ਆਪ ਅੰਦਾਜ਼ਾ ਲਾ ਲਓ, ਫਿਰ ਆਪਾਂ ਨੂੰ ਇੰਨੀ ਜ਼ਿਆਦਾ ਜਾਣਕਾਰੀ ਨਹੀਂ ਹੈਗੀ ਕਿ ਵੀ ਇਹਦੀ ਆਬਾਦੀ ਜਿਹੜੀ ਟੋਟਲ ਆਬਾਦੀ ਹੈਗੀ ਵੀ ਕਿੰਨੀ ਕੁ ਹੋ ਸਕਦੀ ਹੈਗੀ।
ਠੀਕ ਹੈ ਜੀ। ਤੇ ਆਪਣੇ ਪਿੰਡ ਦਾ ਕੋਈ ਇਤਿਹਾਸ ਹੈਗਾ, ਪਿਛੋਕੜ ਜੀ?
ਤੇ ਪਿਛੋਕੜ ਇਤਿਹਾਸ ਤਾਂ ਜੀ ਦੇਖੋ, ਜਿਹੜੇ ਕਿ ਸਾਡੇ ਸੁਣਨ ਦੇ ਵਿੱਚ ਆਉਂਦਾ ਹੈਗਾ ਕਿ ਇਹ ਜਿਹੜਾ ਸਾਡਾ ਪਿੰਡ ਸੀ ਸ਼ੁਰੂ ਦੇ ਵਿੱਚ ਕਿ ਵੀ ਇੱਕ ਇਹ ਬਹਿਣੀਵਾਲ ਗੋਤ ਦੇ ਲੋਕਾਂ ਨੇ ਬੰਨਿਆ ਸੀਗਾ।
ਠੀਕ ਹੈ ਜੀ,
ਇਹ ਸਾਈਡ ਤੇ ਸਾਡੇ ਜਗ੍ਹਾ ਵਾਲੀ ਸਾਈਡ ਤੇ ਇੱਕ ਥੇਹ ਹੋ ਗਈ।
ਠੀਕ ਹੈ ਜੀ।
ਉਹ ਸੁਣਨ ਚ ਆਇਆ ਕਿ ਵੀ ਉਹ ਜਿਹੜੇ ਇਹ ਪਿੰਡ ਸੀ ਸਾਡਾ ਉੱਥੇ ਵੱਜਿਆ ਹੋਇਆ ਸੀ, ਉਹਦੀ ਥੇਹ ਹੋ ਗਈ ਸੀ। ਸੁਣਨ ਚ ਆਇਆ ਪੂਰੇ ਤੁਹਾਨੂੰ, ਹਾਂ ਨਹੀਂ ਕਹਿ ਸਕਦੇ ਵੀ ਇਹ ਪੱਕੇ ਤੌਰ ਤੇ ਇਹ ਗੱਲ ਹੈਗੀ ਹੈਗੀ ਵੀ ਉਹ ਥੇਹ ਹੋ ਸੀ।
ਕਲਪ ਨਹੀਂ ਸੀ
ਉਸ ਤੋਂ ਬਾਅਦ ਦੇ ਵਿੱਚ ਇਹ ਧਾਲੀਵਾਲ ਗੋਤ ਦੇ ਲੋਕ ਆਏ, ਉਹਨਾਂ ਨੇ ਕੋਈ ਆਪਦੇ ਰਿਸ਼ਤੇਦਾਰ ਜਿਵੇਂ ਕਿ ਢਿੱਲੋਂ ਗੋਤ ਦੇ ਆਏ, ਉਹਨਾਂ ਨੇ ਆਪਦੇ ਆਓਗੇ ਢਿੱਲੋਂ ਗੋਤ ਦਿਆਂ ਨੇ ਹੋਰ ਲੈ ਕੇ ਆਏ।
ਪਿੰਡ ਜੁੜੀ ਗਈ।
ਹਾਂ, ਹੌਲੀ ਹੌਲੀ ਕਰਕੇ ਇਹ ਵੀ ਇਹ ਪਿੰਡ ਜੁੜਿਆ ਹੈ।
ਤੇ ਬਾਪੂ ਜੀ, ਆਪਣੇ ਪਿੰਡ ਦੇ ਵਿੱਚ ਕਿੰਨੇ ਕੁ ਧਾਰਮਿਕ ਸਥਾਨ ਹੈ, ਗੁਰਦੁਆਰਾ ਸਾਹਿਬ, ਮੰਦਿਰ, ਮਸੀਤਾਂ, ਡੇਰੇ ਜੀ?
ਦੇਖੋ ਜੀ, ਧਾਰਮਿਕ ਸਥਾਨ ਸਿਰਫ ਗੁਰੂ ਘਰ ਜਿਹੜਾ ਕਿ ਮੇਨ ਸਾਡਾ ਸਾਰੇ ਪਿੰਡ ਦਾ ਇੱਕ, ਚਾਰੇ ਦਰਵਾਜ਼ੇ ਖੁੱਲ੍ਹੇ ਨੇ।
ਠੀਕ ਹੈ ਜੀ। ਹਰ ਧਰਮ ਲਈ ਸਾਂਝਾ, ਚਾਰੇ ਦਰਵਾਜ਼ੇ ਖੁੱਲ੍ਹੇ ਜੀ ਹਰ ਧਰਮ ਲਈ।
ਆਪਣੇ ਪਿੰਡਾਂ ਦੇ ਵਿੱਚ ਜਿਵੇਂ ਕਿ ਹੁਣ ਮਾਤਾ ਦੇ ਮੰਦਿਰ ਹੁੰਦੇ ਨੇ, ਛੋਟੇ ਛੋਟੇ ਹੁੰਦੇ ਨੇ, ਦੇਖੋ ਸ਼ਹਿਰਾਂ ਦੇ ਵਿੱਚ ਤਾਂ ਵੱਡੇ ਹੁੰਦੇ ਨੇ, ਪਿੰਡਾਂ ਦੇ ਵਿੱਚ ਉਹ ਚੀਜ਼ ਹੈ।
ਹਾਂਜੀ ਹਾਂਜੀ।
ਸਾਡੇ ਛੋਟਾ ਜਿਹਾ ਇੱਕ ਰਵਿਦਾਸ ਸਿੱਖਾਂ ਦਾ ਮੰਦਿਰ ਬਣਿਆ ਹੋਇਆ ਹੈਗਾ, ਇੱਕ ਛੋਟਾ ਜਿਹਾ ਸਾਡੇ ਮਜ਼੍ਹਬੀ ਸਿੱਖਾਂ ਦਾ ਬਾਬੇ ਵਾਲਮੀਕੀ ਦਾ ਮੰਦਿਰ ਬਣਿਆ ਹੋਇਆ ਹੈਗਾ। ਠੀਕ ਹੈ ਵੀ ਕਹਿਣ ਦਾ ਭਾਵ ਵੀ ਸਾਡੇ ਪਿੰਡ ਦਾ ਜਿਹੜਾ ਕਿ ਭਾਈਚਾਰਾ ਗਾ ਵੀ ਸਾਰਾ ਰਲ ਮਿਲ ਕੇ
ਠੀਕ ਹੈ ਜੀ।
ਰਹਿ ਰਿਹਾ। ਜੇ ਰਮਦਾਸੀ ਸਿੱਖਾਂ ਦੇ ਕੋਈ ਪ੍ਰੋਗਰਾਮ ਹੈ, ਜਿਹੜੇ ਜੱਟ ਸਿੱਖ ਨੇਗੇ ਉਹ ਵੀ ਪੂਰੇ ਸਹਿਯੋਗ ਦਿੰਦੇ ਨੇ ਜਦੋਂ ਕਿ ਉਹਨਾਂ ਦਾ ਜਨਮ ਦਿਨ ਮਨਾਇਆ ਜਾਂਦਾ ਹੈ। ਬਾਬੇ ਵਾਲਮੀਕੀ ਦਾ ਜਦੋਂ ਜਨਮ ਦਿਨ ਮਨਾਇਆ ਜਾਂਦਾ ਹੈ, ਉਹਨਾਂ ਨੂੰ ਵੀ ਸਹਿਯੋਗ ਦਿੰਦੇ ਨੇ। ਫਿਰ ਜਿਹੜਾ ਕੋਈ ਬਾਬਾ ਧੰਨਾ ਭਗਤ ਜੀ ਦਾ ਜਦੋਂ ਕਿਤੇ ਜਨਮ ਦਿਨ ਮਨਾਉਂਦੇ ਨੇਗੇ, ਉਦੋਂ ਵੀ ਚਲੋ ਜਿਹੋ ਜਿਹਾ ਕੋਈ ਹੁੰਦਾ ਸਹਿਯੋਗ ਦੇਈਦਾ, ਸੇਵਾ ਕਰਦੇ ਨੇ ਪੂਰੇ। ਫਿਰ ਸਾਡੇ ਸੰਤ ਬਾਬਾ ਰਾਗਾ ਸਿੰਘ ਜੀ ਯਾਦਗਾਰੀ ਗੇਟ ਬਣਿਆ ਹੋਇਆ, ਉਹ ਤੁਸੀਂ ਦੇਖਿਆ ਹੋਣਾ ਪਿੰਡ ਐਂਟਰ ਹੁੰਦਿਆਂ ਨਾਲ, ਉਹ ਸਾਡੇ ਪਿੰਡ ਦੇ ਜੰਪਲ ਸੀਗੇ।
ਠੀਕ ਹੈ ਜੀ। ਹਾਂਜੀ ਹਾਂਜੀ। ਹਾਂਜੀ।
ਇੱਥੋਂ ਗੁਰੂ ਘਰ ਪੂਰੀ ਦੀ ਪੂਰੀ ਉਹਨਾਂ ਦੀ ਜ਼ਿੰਦਗੀ ਇੱਥੇ ਗੁਰੂ ਘਰ ਨੂੰ ਸਮਰਪਿਤ ਕਰਤੀ ਸੀ ਉਹਨਾਂ ਨੇ। ਇੱਥੇ ਹੀ ਉਹਨਾਂ ਦੀ ਯਾਨੀ ਕਿ ਵੀ ਮੌਤ ਹੋਈ ਅਤੇ ਉਹਨਾਂ ਦੇ ਵੀ ਯਾਨੀ ਕਿ ਪਿੰਡ ਵਾਸਤੇ ਬਹੁਤ ਵੱਡਾ ਯੋਗਦਾਨ ਹੈਗਾ। ਸਾਡੇ ਸਕੂਲ ਪ੍ਰਤੀ ਲਾ ਲਓ, ਸਾਡੇ ਵਾਟਰ ਬਾਕਸ ਪ੍ਰਤੀ ਲਾ ਲਓ, ਸਾਡੇ ਫੋਕਲ ਪੁਆਇੰਟ ਪ੍ਰਤੀ ਲਾ ਲਓ, ਪਿੰਡ ਦੀਆਂ ਗਲੀਆਂ ਨਾਲੀਆਂ ਕੇ ਕੋਈ ਵੀ ਕੋਈ ਸਾਡੇ ਏਰੀਆ ਦਾ ਲੀਡਰ ਆਉਂਦਾ ਸੀਗਾ, ਉਹਨਾਂ ਨੂੰ ਅਸੀਂ ਆਪ ਕਹਿਣ ਦੀ ਬਜਾਏ ਬਾਬਿਆਂ ਤੋਂ ਕਹਾਉਂਦੇ ਸੀ ਵੀ ਸਾਡੇ ਪਿੰਡ ਵਾਸਤੇ ਕੁਛ ਵੀ ਦਿਓ, ਅਤੇ ਬਾਬਿਆਂ ਜੀ ਦੀ ਕੋਈ ਗੱਲ ਕੋਈ ਵੀ ਲੀਡਰ ਕੋਈ ਟਾਲਦਾ ਨਹੀਂ ਸੀ, ਪਤਾ ਸੀਗਾ।
ਠੀਕ ਹੈ ਜੀ।
ਹਾਂ।
ਤੇ ਬਾਪੂ ਜੀ, ਕਿ ਦੇਖੀਏ ਆਪਣੇ ਪੰਜਾਬ ਦੇ ਉੱਤੇ ਜਿਹੜੀ ਨਸ਼ਿਆਂ ਦੀ ਮਾਰ ਬਹੁਤ ਪਈ ਹੈ। ਕਹਿੰਦਾ ਪੰਜਾਬ ਉਜਾੜਨ ਵਾਲੇ ਖੁਦ ਹੀ ਉਜੜ ਗਏ, ਪੰਜਾਬ ਗੁਰਾਂ ਦੀ ਕਿਰਪਾ ਦੇ ਨਾਲ ਵਸਦਾ ਏ। ਵੰਡਣ ਵਾਲੇ ਵੰਡ ਗਏ ਪੰਜ ਦਰਿਆਵਾਂ ਨੂੰ, ਪਾਣੀ ਅੱਜ ਵੀ ਇੱਕੋ ਲਹਿ ਵਿੱਚ ਵਗਦਾ ਏ। ਪੰਜਾਬ ਉਜਾੜਨ ਵਾਲੇ ਖੁਦ ਹੀ ਉਜੜ ਗਏ, ਪੰਜਾਬ ਗੁਰਾਂ ਦੀ ਕਿਰਪਾ ਦੇ ਨਾਲ ਵਸਦਾ ਹੈ। ਬਾਪੂ, ਜਿਵੇਂ ਆਪਾਂ ਦੇਖੀਏ ਪਿੰਡ ਪਿੰਡ ਨਸ਼ਾ ਹੀ ਬਹੁਤ ਹੈ, ਤੇ ਆਪਣੇ ਪਿੰਡ ਪੱਧਰ ਤੇ ਨਸ਼ਿਆਂ ਨੂੰ ਰੋਕਣ ਲਈ ਕੋਈ ਗੱਲਬਾਤ, ਕੋਈ ਖੇਡਾਂ ਵਗੈਰਾ ਕਰਵਾਈਆਂ ਜਾਂਦੀਆਂ?
ਦੇਖੋ ਜੀ, ਗੇਮਾਂ ਵੀ ਕਰਵਾਈਆਂ ਜਾਂਦੀਆਂ। ਪਿੱਛੇ ਜੇ ਪਿਛਲੇ ਸਾਲ ਸਾਡੇ ਇੱਥੇ ਵਾਲੀਬਾਲ ਟੂਰਨਾਮੈਂਟ ਹੋਇਆ, ਐਨ ਆਰ ਆਈ ਜਿਹੜੇ ਲੋਕ ਨੇ ਸਾਡੇ ਪਿੰਡ ਦੇ, ਅੱਛਾ, ਉਹਨਾਂ ਨੇ ਬੜਾ ਵੀ ਸਹਿਯੋਗ ਦਿੱਤਾ ਅਤੇ ਫੰਡ ਵਗੈਰਾ ਦਿੱਤੇ। ਅਤੇ ਹੋਰ ਵੀ ਗੇਮਾਂ ਹੁੰਦੀਆਂ ਹੁੰਦੀਆਂ ਰਹਿੰਦੀਆਂ ਨੇ, ਕਬੱਡੀ ਟੂਰਨਾਮੈਂਟ ਹੋ ਗਏ। ਸਾਡੇ ਜੇ ਸਕੂਲ ਲੈਵਲ ਦਾ ਦੇਖੋ, ਸਾਡੇ ਤਿੰਨ ਚਾਰ ਬੱਚੇ ਨੇ ਖੋ ਖੋ ਦੇ ਵਿੱਚ ਲਾ ਲਓ, ਕਬੱਡੀ ਦੇ ਵਿੱਚ ਲਾ ਲਓ, ਹੋਰ ਕਈ ਗੇਮਾਂ ਦੇ ਵਿੱਚ ਜਿਹੜੇ ਕਿ ਪੰਜਾਬ ਲੈਵਲ ਤੱਕ ਖੇਡ ਕੇ ਆਏ ਨੇਗੇ। ਯਾਨੀ ਕਿ ਇਹ ਨਹੀਂ ਇਕੱਲਾ ਖੇਡ ਕੇ ਨਹੀਂ ਆਏ। ਇੱਕ ਤਾਂ ਬੱਚੀ ਇਹੋ ਜਿਹੀ ਜਿਹੜੀ ਕਿ ਪੰਜਵੀਂ ਕਲਾਸ ਦੀ ਪੰਜਾਬ ਦੇ ਵਿੱਚੋਂ ਕਬੱਡੀ ਦੇ ਵਿੱਚ ਕਿ ਉਹ ਪਹਿਲਾ ਨੰਬਰ ਲੈ ਕੇ ਆਈ ਹੈ।
ਠੀਕ ਹੈ।
ਇੱਕ ਗਰੀਬ ਪਰਿਵਾਰ ਦੀ ਬੱਚੀ ਸੀ। ਜਿਹੜੀ ਕਿ ਤੁਸੀਂ ਗੱਲ ਕਰ ਰਹੇ ਹੋ ਨਸ਼ਿਆਂ ਦੀ, ਨਸ਼ਿਆਂ ਦੇ ਵਿੱਚ ਸਾਡੇ ਉਨੱਤੀ ਸੌ ਵੋਟ ਦੀ ਆਬਾਦੀ ਹੈ।
ਠੀਕ ਹੈ ਜੀ।
ਠੀਕ ਹੈ, ਉਨੱਤੀ ਸੌ ਵੋਟ ਹੈ। ਅੱਛਾ, ਉਹਦੇ ਵਿੱਚ ਕੀ ਹੈਗਾ ਵੀ ਸਾਡੇ ਸੋਨੂੰ ਮਸਾਂ ਹੀ ਪੰਜ ਜਾਂ ਚਾਰ ਕੇਸ ਇਸ ਤਰ੍ਹਾਂ ਦੇ ਮਿਲਣਗੇ ਜਿਹੜੇ ਕੋਈ ਚਿੱਟੇ ਚੁੱਟੇ ਦੇ, ਕੋਈ ਉਹ ਵੀ ਇਸ ਤਰ੍ਹਾਂ ਨਹੀਂ ਹੈਗੇ ਵੀ ਪੱਕੇ ਤੌਰ ਤੇ ਨਹੀਂ ਹੈਗੇ। ਉਹ ਕੀ ਆਖਣਾ, ਜੇ ਉਹਨਾਂ ਨੂੰ ਕਿਤੇ ਮਿਲ ਗਿਆ ਤਾਂ ਠੀਕ ਹੈ ਤੇ ਨਹੀਂ ਨਹੀਂ ਕੋਈ ਹੈਗਾ। ਸਾਡੇ ਕੋਈ ਗੋਲੀ ਨਹੀਂ, ਕੈਪਸੂਲ ਨਹੀਂ, ਸਾਡੇ ਚਰਸ ਨਹੀਂ, ਗਾਂਜਾ ਨਹੀਂ, ਸਮੈਕ ਨਹੀਂ, ਕੁਛ ਨਹੀਂ। ਓਨਲੀ ਸ਼ਾਮ ਨੂੰ ਪੈਗ ਪੀਣ ਦੇ ਸ਼ੌਕੀਨ ਕਾਫੀ ਸਾਰੇ ਲੋਕ ਹੈਗੇ ਨੇ।
ਠੀਕ ਹੈ।
ਉਹ ਵੀ ਕੀ ਆ ਸ਼ਾਮ ਸ਼ੂਮ ਦੇ ਟਾਈਮ ਦੇ ਵਿੱਚ, ਇਹ ਕੀ ਆਮ ਟ੍ਰੈਂਡ ਹੀ ਹੋ ਗਿਆ ਤਾਂ ਜਿਹੜਾ ਕੋਈ ਪੈਗ ਪੁੱਗ ਲਾਉਣ ਵਾਲਾ ਤਾਂ।
ਬਿਲਕੁਲ।
ਹਾਂ, ਹੋਰ ਸਾਡੇ ਪਿੰਡ ਦੇ ਵਿੱਚ ਕੋਈ ਨਸ਼ਾ ਨਹੀਂ ਹੈਗਾ, ਕੋਈ ਸਾਡੇ ਪਾਰਟੀਬਾਜ਼ੀ ਨਹੀਂ ਹੈਗੀ, ਸਾਡੇ ਕੋਈ ਧੜੇਬੰਦੀ ਨਹੀਂ ਹੈਗੀ।
ਜੇ ਕੋਈ ਵੀ ਇੱਥੇ ਇਹ ਮੇਨ ਸੱਥ ਹੈ, ਇੱਥੇ ਕੋਈ ਵੀ ਕਿਸੇ ਪਾਰਟੀ ਦਾ ਕੋਈ ਲੀਡਰ ਆਉਂਦਾ ਗਾ, ਪਿੰਡ ਦੇ ਸਾਰੇ ਲੋਕ ਉਹਦੇ ਆ ਕੇ ਗੱਲਬਾਤ ਸੁਣਦੇ ਨੇ। ਵੋਟ ਜਿਹਨੂੰ ਜਿੱਥੇ ਜਿਹਨੇ ਪਾਉਣੀ ਆ ਉੱਥੇ ਪਾ ਦਿੰਦੇ।
ਬਿਲਕੁਲ, ਸੋਨੋ ਸਾਹਿਬ ਦੀ ਕੁਰਬਾਨੀ।
ਹਾਂਜੀ।
ਤੇ ਬਾਪੂ ਜੀ, ਆਪਣੇ ਪਰਦੇ ਆਪਣੇ ਪਿੰਡ ਦੇ ਵਿੱਚੋਂ ਕਿੰਨੇ ਕੁ ਬਾਹਰਲੇ ਦੇਸ਼ਾਂ ਵਿੱਚ ਗਏ ਹੋਏ ਨੇ, ਹਨਾ ਜੀ? ਤੇ ਉਹ ਪਰਦੇਸੀ ਭਰਾ ਪਿੰਡ ਲਈ ਕੁਛ ਕਰਦੇ ਨੇ? ਕਿਉਂਕਿ ਪਰਦੇਸਾਂ ਦੇ ਵਿੱਚ ਜਾ ਕੇ ਆਪਣੀ ਮਿੱਟੀ ਦਾ, ਆਪਣੇ ਪਿੰਡ ਦਾ ਬੜਾ ਮੋਹ ਹੁੰਦਾ ਹੁੰਦਾ ਤੇ ਕੁਛ ਪਰਦੇਸੀ ਭਰਾ ਕਰਦੇ ਨੇ ਹੈਲਪ ਜਦੋਂ ਪਿੰਡ ਤੇ ਭੀੜ ਪੈਂਦੀ ਹੈ ਚੰਗੀ?
ਦੇਖੋ, ਹਾਂਜੀ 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 ਬਿਲਕੁਲ ਕਰਦੇ ਨੇਗੇ। ਤੇ ਹਾਂ, ਨਹੀਂ ਨਹੀਂ ਕਰਦੇ ਨੇ ਵੀ ਜਿਹੋ ਜਿਹਾ ਵੀ ਕੋਈ ਕਿਸੇ ਨੂੰ ਕੋਈ ਮੰਨ ਲਓ ਕਿਸੇ ਗਰੀਬ ਭਾਈਚਾਰੇ ਨੂੰ ਕਿਸੇ ਚੀਜ਼ ਦੀ ਲੋੜ ਹੈਗੀ, ਉਸ ਤਰ੍ਹਾਂ ਦੀ ਕਰਦੇ ਨੇ। ਸਭ ਤੋਂ ਵੱਡੀ ਤਾਂ ਗੱਲ ਮੈਂ ਇਹ ਆ ਕਰਦਾਗਾ ਵੀ ਕੋਈ ਗਰੀਬ ਰਹੇ ਹੀ ਨਾ।
ਬਿਲਕੁਲ ਜੀ,
ਠੀਕ ਹੈ, ਕੋਈ ਗਰੀਬ ਰਹੇ ਨਾ। ਗਰੀਬ ਕਿਵੇਂ, ਗਰੀਬੀ ਕਿੱਥੋਂ ਪੈਦਾ ਹੋ ਜਾਂਦੀ ਹੈਗੀ? ਜਦੋਂ ਕਿ ਕੋਈ ਬੰਦਾ ਕੋਈ ਨਸ਼ਿਆਂ 'ਚ ਵੜ ਜਾਂਦਾ।
ਬਿਲਕੁਲ
ਜੋ ਨਸ਼ਿਆਂ 'ਚ ਵੜ ਗਿਆ, ਉਹਦੇ ਗਰੀਬੀ ਹੋ ਗਈ। ਅੱਛਾ, ਨਸ਼ਿਆਂ 'ਚ ਵੜਨ ਨਾਲੋਂ ਜੇ ਪਿੰਡਾਂ 'ਚ ਕਮੇਟੀਆਂ ਬਣੀਆਂ ਜਾਂ ਕੋਈ ਹੋਰ ਹੈ, ਉਹਨਾਂ ਨੂੰ ਛੱਡੋ, ਕਮੇਟੀਆਂ ਕਮੂਟੀਆਂ ਬਣਾਉਣ ਦੀ ਕੋਈ ਜ਼ਰੂਰਤ ਨਹੀਂ ਹੈਗੀ। ਚਲੋ ਠੀਕ ਹੈ, ਉਹ ਬਾਈ ਝੋਟਾ ਫਿਰਦਾ ਗਾ ਵਿਚਾਰਾ, ਬਹੁਤ ਮਿਹਨਤ ਕਰਦਾ ਫਿਰਦਾ ਵੀ ਯਾਰ ਮੈਂ ਪਿੰਡਾਂ ਦੇ ਵਿੱਚੋਂ, ਸ਼ਹਿਰਾਂ ਦੇ ਵਿੱਚੋਂ ਨਸ਼ੇ ਕੱਢਦੇ ਆ। ਵਧੀਆ ਗੱਲ ਆ, ਤਾਂ ਵਧੀਆ ਉਪਰਾਲਾ ਬੰਦੇ ਦਾ। ਅੱਛਾ, ਉਹਦੇ ਵਿੱਚੋਂ ਤਾਂ ਇਹ ਹੈ ਵੀ ਜੇ ਜਿਹੜੇ ਨਵੇਂ ਬੱਚੇ ਨੇਗੇ, ਜਿਵੇਂ ਜਨਰੇਸ਼ਨ ਹੈਗੀ, ਉਹਨਾਂ ਨੂੰ ਕਿਸੇ ਗੇਮਾਂ ਵਾਲੇ ਪਾਸੇ ਪਾਓ, ਉਹਨਾਂ ਨੂੰ ਪੜ੍ਹਾਈ ਵਾਲੇ ਪਾਸੇ ਪਾ ਦਿਓ।
ਬਿਲਕੁਲ।
ਪਿੰਡਾਂ ਦੇ ਵਿੱਚ ਲਾਇਬ੍ਰੇਰੀਆਂ ਹੋਣ, ਸਾਡੇ ਲਾਇਬ੍ਰੇਰੀ ਬਣਨ ਜਾ ਰਹੀ ਹੈਗੀ।
ਠੀਕ ਹੈ,
ਠੀਕ ਹੈ, ਸਕੂਲ ਲੈਵਲ ਦਾ ਸਾਡਾ ਵਧੀਆ, ਇਹੋ ਜਿਹੀ ਗੱਲ ਨਹੀਂ, ਸਾਡੇ ਟੀਚਰ ਵਧੀਆ ਨੇਗੇ, ਵਧੀਆ ਪੜ੍ਹਾਉਂਦੇ ਨੇਗੇ।
ਠੀਕ ਹੈ,
ਹਾਂ, ਆਮ ਪਿੰਡਾਂ ਦੇ ਵਿੱਚ ਜਿਹੜੇ ਕਿ ਨੇਗੇ ਪ੍ਰਾਈਵੇਟ ਸਕੂਲਾਂ, ਸਾਡੇ ਦੋ ਪ੍ਰਾਈਵੇਟ ਸਕੂਲ ਨੇਗੇ, ਵਧੀਆ ਟੌਪ ਦੇ ਸਕੂਲ ਨੇਗੇ, ਕੋਈ ਮਾੜੇ ਸਕੂਲ ਨਹੀਂ ਹੈਗੇ।
ਠੀਕ ਹੈ,
ਉੱਥੋਂ ਪਾਉਣ ਦੀ ਬਜਾਏ ਬੱਚੇ, ਠੀਕ ਹੈ, ਕੋਈ ਨਰਸਰੀ ਨਰਸਰੀ ਪ੍ਰੀ ਨਰਸਰੀ ਹੋ ਗਿਆ, ਐਲ ਕੇ ਜੀ ਵਗੈਰਾ ਵੀ, ਉੱਥੋਂ ਤੱਕ ਤਾਂ ਬੱਚੇ ਨੂੰ ਬੇਸ਼ੱਕ ਉੱਧਰ ਆਹ ਕਰਨ ਤੇ ਨਹੀਂ। ਸਾਡੇ ਤਕਰੀਬਨ ਬੱਚੇ ਚਾਹੇ ਕਿਸੇ ਜ਼ਿਮੀਂਦਾਰ ਦੇ, ਚਾਹੇ ਗਰੀਬ ਦੇ ਨੇਗੇ, ਸਾਡੇ ਬੱਚਿਆਂ ਨੂੰ ਯਾਨੀ ਕਿ ਵੀ ਸਰਕਾਰੀ ਸਕੂਲ 'ਚ ਪੜ੍ਹਾਉਣਾ ਜ਼ਿਆਦਾ ਪਸੰਦ ਕਰਦੇ ਆ। ਪੜ੍ਹਾਈ ਵਧੀਆ ਸਾਡੇ, ਪੜ੍ਹਾਈ ਲੈਵਲ ਦੇ ਵਿੱਚ ਸਾਡਾ ਮਾਨਸਾ ਜ਼ਿਲ੍ਹੇ ਦੇ ਵਿੱਚੋਂ ਡੀ ਓ ਸਾਹਿਬ ਨੂੰ ਪੁੱਛ ਕੇ ਜਾ ਕੇ ਦੇਖ ਲਓ ਰਿਕਾਰਡ ਵੀ ਬਹਿਣੀਵਾਲ ਸਕੂਲ ਦਾ ਵੀ ਕੀ ਰਿਜ਼ਲਟ ਹੈਗਾ।
ਠੀਕ ਹੈ। ਸੋ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਆਪਣੇ ਪਿੰਡ ਬਾਰੇ ਦੱਸਿਆ ਜੀ। ਪਿੰਡ ਬਹਿਣੀਵਾਲ ਦੀ ਸੱਥ ਦੇ ਵਿੱਚ ਬੈਠੇ ਆ, ਬਾਬੇ ਵਰਗਿਆਂ ਨਾਲ ਗੱਲਾਂ ਬਾਤਾਂ ਕੀਤੀਆਂ। ਸੋ ਬਹੁਤ ਬਹੁਤ ਧੰਨਵਾਦ ਤੁਹਾਡਾ ਵੀ, ਬਹੁਤ ਬਹੁਤ ਧੰਨਵਾਦ ਜੀ, thank you.
ਆਓ ਸੰਗੀਤਕ ਧੁਨਾਂ ਦੇ ਨਾਲ ਨਾਲ ਲਾਈਏ ਪਿੰਡ ਬਹਿਣੀਵਾਲ ਦਾ ਗੇੜਾ। ਇਹ ਆ ਗਿਆ ਪਿੰਡ ਦਾ ਸਰਕਾਰੀ ਪ੍ਰਾਇਮਰੀ ਸਕੂਲ ਬਹਿਣੀਵਾਲ ਦਾ। ਸੋ ਦੋਸਤੋ, ਇੱਕ ਗੁਜ਼ਾਰਿਸ਼, ਇੱਕ ਬੇਨਤੀ ਕਰਦੇ ਹਾਂ ਕਿ ਸਾਡਾ channel YouTube, Facebook page, Instagram, TikTok, all social media account ਪਿੰਡਾਂ ਵਿੱਚੋਂ ਪਿੰਡ, ਤੁਸੀਂ ਜਿਸ ਵੀ ਪਲੇਟਫਾਰਮ 'ਤੇ ਸਾਡੀ ਵੀਡੀਓ ਵੇਖ ਰਹੇ ਹੋ ਤਾਂ ਉਸ ਨੂੰ follow, like, comment, share, subscribe ਜ਼ਰੂਰ ਕਰਿਓ ਤਾਂ ਜੋ ਸਾਡੀ ਟੀਮ ਨੂੰ ਹੌਸਲਾ ਮਿਲੇ ਅਤੇ ਸਾਡੀ ਟੀਮ ਤੁਹਾਡੇ ਪਿੰਡ ਵੀ ਪਹੁੰਚੇ ਅਤੇ ਜਦੋਂ ਤੁਹਾਡੇ ਪਿੰਡ ਪਹੁੰਚੇ, ਤੁਹਾਡੇ ਪਿੰਡ ਦੀ ਵੀਡੀਓ ਤੁਹਾਡੇ ਕੋਲ ਨਾਲ ਦੀ ਨਾਲ ਆਵੇ। ਸੋ ਇਸ ਕਰਕੇ ਬੇਨਤੀ ਹੈ, ਪਿੰਡਾਂ ਵਿੱਚੋਂ ਪਿੰਡ ਚੈਨਲ ਨੂੰ ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰੋ ਆਪਣੇ ਦੋਸਤਾਂ ਮਿੱਤਰਾਂ ਨੂੰ। ਆਓ ਪਿੰਡ ਬਹਿਣੀਵਾਲ ਦੀਆਂ ਗਲੀਆਂ ਘੁੰਮਦੇ ਹਾਂ।